ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਕੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਹੱਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਹੱਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬੁ ਸਦ ਮਿਹਰਵਾਣ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ।
ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਚਰਨ ਕਮਲਾਂ ਪਾਸ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਸੋਰਠ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਬਖਸ਼ਿਸ਼ ਹੁਕਮਨਾਮੇ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਛੇ ਸੌ ਉੱਨੀ ਅਤੇ ਵੀਹ ਅੰਗ ਤੇ ਇਹ ਬਚਨ ਸੁਭਾਈਮਾਨ ਨੇ। ਰਹਾਉ ਦੇ ਬੰਦਾਂ ਅੰਦਰ ਮਹਾਰਾਜ ਕਿਰਪਾ ਕਰਦੇ ਨੇ। ਸਾਚਾ ਸਾਹਿਬ ਸਦ ਮਿਹਰਬਾਨ। ਮਹਾਰਾਜ ਸੱਚੇ ਪਾਤਸ਼ਾਹ ਜੀ ਹੁਕਮ ਕਰਦੇ ਕਿ ਵਾਹਿਗੁਰੂ ਜੀ ਦੇ ਵਿੱਚ ਇੱਕ ਸਿਫਤ ਹੈ ਕਿ ਉਹ ਸੱਚਾ ਹੈ ਤੇ ਸਦਾ ਮਿਹਰਬਾਨ ਹੈ, ਸਦਾ ਹੀ ਬਖਸ਼ਿਸ਼ਾਂ ਕਰਨ ਵਾਲਾ, ਸਦਾ ਹੀ ਸੁੱਖ ਬਖਸ਼ਣ ਵਾਲਾ। ਕੋਈ ਵੀ ਜਨ ਉਸ ਮਾਲਕ ਨੂੰ ਸਲਾਹੇ, ਉਹਦੀ ਵਡਿਆਈ ਕਰੇ ਤੇ ਮਹਾਰਾਜ ਸੱਚੇ ਪਾਤਸ਼ਾਹ ਸਦਾ ਹੀ ਉਹਨੂੰ ਸੁੱਖ ਬਖਸ਼ਦੇ ਨੇ। ਤੇ ਸਾਨੂੰ ਉਹਨਾਂ ਕਰਮਾਂ ਵੱਲੋਂ ਮਹਾਰਾਜ ਕਹਿੰਦੇ ਜਿਹੜੇ ਕਰਮ ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜਦੋਂ ਕੋਈ ਮੰਦ ਕਰਮਾਂ ਵਾਲੇ ਪਾਸੇ ਚੱਲਦਾ ਹੈ, ਉਹ ਕਰਮਾਂ ਵਾਲੇ ਪਾਸੇ ਚੱਲਦਾ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਉਹਦੇ ਮੰਦ ਕਰਮਾਂ ਵਾਲੇ ਪਾਸੇ ਬੰਨ ਲਾ ਦਿੰਦੇ ਨੇ, ਉਸ ਪਾਸੇ ਪੂਰੇ ਗੁਰੂ ਨੂੰ ਸਤਿਗੁਰੂ ਪਾਤਸ਼ਾਹ ਜੀ ਮਿਲਾ ਦਿੰਦੇ ਨੇ। ਤੇ ਜਦੋਂ ਪੂਰਾ ਗੁਰੂ ਸਾਨੂੰ ਮਿਲਦਾ ਤੇ ਸਾਡੇ ਵਿੱਚੋਂ ਜਿਹੜੇ ਭੈੜੇ ਗੁਣ ਨੇ, ਅਵਗੁਣ ਨੇ, ਮੰਦ ਕਰਮ ਜਿਹੜੇ ਨੇ, ਉਹਨਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਅੰਦਰੋਂ ਕੱਢ ਦਿੰਦੇ ਨੇ, ਉਸ ਪਾਸੇ ਰੋਕ ਲਾ ਦਿੰਦੇ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਫਿਰ ਹੋਈ ਸਰਬ ਕਲਿਆਣ, ਸਾਡੇ ਅੰਦਰ ਜਿਹੜਾ ਨਾ ਫਿਰ ਆਨੰਦ ਹੀ ਆਨੰਦ ਬਣ ਜਾਂਦਾ ਹੈ।
ਸੁੱਖ ਸਾਨੂੰ ਪ੍ਰਾਪਤ ਹੋ ਜਾਂਦੇ ਨੇ, ਸਮੱਗਰ ਸੁੱਖ ਮਿਲ ਜਾਂਦੇ ਨੇ। ਅੰਦਰ ਦਾ ਟਿਕਾ ਜਿਹੜਾ ਹੈ ਇਹ ਮਹਾਰਾਜ ਦੇ ਚਰਨਾਂ ਵਿੱਚੋਂ ਪ੍ਰਾਪਤ ਹੋ ਜਾਂਦਾ। ਇਹ ਪੂਰਾ ਗੁਰੂ ਜਿਹੜਾ ਹੈ ਉਹ ਮਿਹਰ ਕਰਦਾ। ਸੋ ਇਸ ਕਰਕੇ ਜਦੋਂ ਆਪਾਂ ਆਪਣਾ ਜੀਵਨ ਵੇਖਦੇ ਹਾਂ ਕਿ ਸਾਡਾ ਜੀਵਨ ਕਿਹੋ ਜਿਹਾ ਹੈ, ਜਦੋਂ ਆਪਾਂ ਭੱਟਾਂ ਨੂੰ ਪੁੱਛਦੇ ਹਾਂ ਤੇ ਆਪ ਜੀ ਆਖਦੇ ਨੇ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਸਾਡਾ ਜਿਹੜਾ ਜੀਵਨ ਹੈ ਨਾ ਅੰਦਰਲਾ ਜਿਹੜਾ ਉਹ ਅਵਗੁਣਾਂ ਨਾਲ ਭਰਿਆ ਪਿਆ ਹੈ। ਜਦੋਂ ਭੈੜੇ ਕਰਮ ਕਰਨੇ ਹੋਣ ਤੇ ਉਸੇ ਵੇਲੇ ਅੰਦਰੋਂ ਮਨ ਦੀ ਜਿਹੜੀ ਦੌੜ ਹੈ ਨਾ ਉਸ ਪਾਸੇ ਲੱਗਦੀ। ਅੰਦਰ ਗੁਣ ਇੱਕ ਵੀ ਨਹੀਂ ਹੈ, ਇੱਕ ਗੁਣ ਨਾਹੀ। ਜਿਹੜੀ ਚੀਜ਼ ਅਸੀਂ ਖਾਣੀ ਹੈ, ਜਿਹੜਾ ਆਹਾਰ ਸਾਡੇ ਵਾਸਤੇ ਬਣਿਆ, ਉਹਨੂੰ ਅਸੀਂ ਚੱਖ ਨਹੀਂ ਰਹੇ। ਜਿਹੜਾ ਸਾਡੇ ਵਾਸਤੇ ਨਹੀਂ, ਅਸੀਂ ਉਸ ਪਾਸੇ ਦੌੜ ਕਰਨੇ ਆ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਜਿਹੜਾ ਅੰਮ੍ਰਿਤ ਹੈ ਉਹਦੇ ਧਾਰਨੀ ਨਹੀਂ ਹੁੰਦੇ। ਜਿੱਥੋਂ ਸੁੱਖ ਮਿਲਣਾ ਉਹਨੂੰ ਮਾਣ ਨਹੀਂ ਰਹੇ। ਅੰਮ੍ਰਿਤ ਨੂੰ ਛੱਡ ਦਿੰਦੇ ਆ ਤੇ ਵਿਖਿਆ ਜਿਹੜੀ ਜ਼ਹਿਰ ਹੈ ਉਹਨੂੰ ਇਕੱਠੀ ਕਰਦੇ ਆ। ਵਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮਾਇਆ ਦਾ ਮੋਹ ਐਸਾ ਬਣ ਜਾਂਦਾ ਹੈ, ਅਸੀਂ ਭਰਮ ਦੇ ਵਿੱਚ ਭੁੱਲ ਜਾਂਦੇ ਹਾਂ ਤੇ ਸਾਡਾ ਸਨੇਹ ਜਿਹੜਾ ਹੈ ਉਹ ਪਿਆਰ ਦੇ ਪਿਆਰ ਜਿਹੜਾ ਹੈ ਉਹ ਇਸਤਰੀ ਨਾਲ, ਪੁੱਤਰ ਨਾਲ ਬਣ ਜਾਂਦਾ। ਤੇ ਇਸ ਤਰ੍ਹਾਂ ਸਾਡੀ ਜਿਹੜੀ ਪ੍ਰੀਤ ਉਹ ਘਰ ਪਰਿਵਾਰ ਦੇ ਨਾਲ ਬਣ ਜਾਂਦੀ। ਤੇ ਮਹਾਰਾਜ ਫਿਰ ਭੱਟ ਕੀਰਤ ਜੀ ਆਖਦੇ ਨੇ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਕਿ ਇੱਕ ਰਸਤਾ ਬਚਣ ਦਾ ਹੈ, ਉਹ ਹੈ ਸਤਿਗੁਰ ਕੀ ਸੰਗਤ। ਤੇ ਜਦੋਂ ਆਪਾਂ ਆਪਣੀ ਪਹੁੰਚ ਜਿਹੜੀ ਆ ਗੁਰੂ ਤੀਕਰ ਕਰ ਲੈਂਦੇ ਆ, ਇੱਥੇ ਆ ਕੇ ਉਹ ਜਿਹੜਾ ਜਮਾਂ ਦਾ ਭੈ ਹੈ, ਉਹ ਅੰਦਰੋਂ ਖਤਮ ਹੋ ਜਾਂਦਾ। ਤਹ ਮਿਲੰਤ ਜਮ ਤਰਾਸ ਮਿਟਾਈ, ਇਕ ਅਰਦਾਸ ਭਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਹ ਸਾਡੀ ਅਰਦਾਸ ਸੀ। ਭੱਟ ਕੀਰਤ ਜੀ ਆਖਦੇ, ਮਹਾਰਾਜ ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਗੁਰੂ ਰਾਮਦਾਸ ਮਹਾਰਾਜ ਜੀ ਦਾ ਤਰਲਾ ਕੀਤਾ, ਮਿੰਨਤ ਕੀਤੀ ਕਿ ਮਹਾਰਾਜ ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੋ। ਸੋ ਇਸ ਕਰਕੇ ਸਾਧ ਸੰਗਤ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਰਹੀਏ ਤੇ ਮਹਾਰਾਜ ਮੰਦ ਕਰਮਾਂ ਵਾਲੇ ਪਾਸੇ ਫਿਰ ਬੰਨ ਲਾ ਦਿੰਦੇ ਨੇ। ਇਸ ਤਰ੍ਹਾਂ ਸਾਹਿਬ ਸਾਨੂੰ ਸਮਝਾਉਂਦੇ, ਖਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਸਾਡੇ ਜਿਹੜੇ ਕਰਮ ਨੇ ਇਹੋ ਜਿਹੇ ਨੇ ਕਿ ਅਸੀਂ ਉਹਨਾਂ ਦੀ ਗਿਣਤੀ ਨਹੀਂ ਜੇ ਕਰ ਸਕਦੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵਾਹਿਗੁਰੂ ਜੀ ਤੁਹਾਡਾ ਸੁਭਾਅ ਜਿਹੜਾ ਉਹ ਪਾਰ ਉਤਾਰੇ ਵਾਲਾ ਏ, ਤੁਸੀਂ ਆਪਣਾ ਉਹ ਸੁਭਾਅ ਜਿਹੜਾ ਹੈ ਸਾਡੇ ਤੇ ਮਿਹਰਬਾਨ ਆਪ ਬਣੇ ਰਹੋ। ਹਾਥ ਦੇ ਰਾਖੇ ਕਰ ਆਪਨੇ, ਸਦਾ ਸਦਾ ਰੰਗ ਮਾਣ। ਕਿਰਪਾ ਕਰਿਓ ਤੁਸੀਂ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਰੱਖਿਆ ਜੇ ਤੇ ਅਸੀਂ ਸਦਾ ਹੀ ਇਹ ਜਿਹੜਾ ਸੁੱਖ ਹੈ, ਆਤਮਿਕ ਆਨੰਦ ਜਿਹੜਾ, ਇਹਨੂੰ ਮਾਣਦੇ ਰਹੀਏ। ਅੰਤਲੇ ਬੰਦਾਂ ਅੰਦਰ ਸਾਹਿਬ ਸਮਝਾਉਂਦੇ ਨੇ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਵਾਹਿਗੁਰੂ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ ਹੈ। ਸਤਿਗੁਰੂ ਪਾਤਸ਼ਾਹ ਨੇ ਮਿੱਟੀ ਦੇ ਵਿੱਚ ਜਿਹੜੀ ਹੈ ਨਾ ਉਹ ਜਿੰਦ ਪਾ ਦਿੱਤੀ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਇਹ ਸੋਹਣਾ ਸੁੰਦਰ ਸਰੂਪ ਜਿਹੜੀ ਹੈ ਇਹਦੀ ਸਾਜਨਾ ਪਰਮੇਸ਼ਰ ਨੇ ਕੀਤੀ ਹੈ ਤੇ ਸਾਨੂੰ ਸਾਰੇ ਸੁੱਖ ਬਖਸ਼ੇ। ਦਿੱਤਾ ਪਹਿਨਣ ਖਾਣ, ਪਹਿਨਣ ਵਾਸਤੇ, ਖਾਣ ਵਾਸਤੇ ਇਹ ਸਾਰੇ ਸੁੱਖ ਮਹਾਰਾਜ ਨੇ ਸਾਨੂੰ ਇੰਨੀਆਂ ਸਹੂਲਤਾਂ ਬਖਸ਼ੀਆਂ ਨੇ ਤੇ ਫਿਰ ਉਹਦੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਆਪਣੇ ਜਨ ਦੀ ਪੈਜ ਮਹਾਰਾਜ ਆਪ ਰੱਖਣ ਵਾਲੇ ਨੇ ਤੇ ਜਿਹੜਾ ਗੁਰੂ ਕਾ ਪਿਆਰਾ ਜਨ ਹੈ ਉਹ ਸਦਾ ਹੀ ਆਪਣੇ ਮਾਲਕ ਤੋਂ ਕੁਰਬਾਨ ਜਾਂਦਾ ਹੈ। ਨਾਨਕ ਸਦ ਕੁਰਬਾਨ। ਮਿਹਰ ਕਰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਸਤਿਗੁਰਾਂ ਦੇ ਵਡਮੁੱਲੇ ਬਚਨਾਂ ਨੂੰ ਵਿਚਾਰਦਿਆਂ ਹੋਈਆਂ ਭੁੱਲਾਂ ਖਿਮਾ ਕਰ ਦੇਣੀਆਂ।
ਪਿਆਰ ਸਹਿਤ ਗੁਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।